ਤੁਸੀਂ ਜੁੜ ਚੁੱਕੇ ਹੋ India crime news channel ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਤਰੋਵਾਲੀ, ਜਿੱਥੇ ਇੱਕ ਬਹੁਤ ਹੀ ਪੁਰਾਣਾ ਤੇ ਪੁਰਾਤਨ ਮੰਦਿਰ ਹੈ। ਸਾਡੇ ਨਾਲ ਕੁਝ ਭਗਤ ਜਨ ਮੌਜੂਦ ਨੇ, ਆਓ ਉਹਨਾਂ ਨਾਲ ਕੁਝ ਗੱਲਬਾਤ ਕਰਦੇ ਹਾਂ ਵੀ ਇਹ ਕਿੰਨਾ ਪੁਰਾਣਾ ਮੰਦਿਰ ਹੈ ਤੇ ਕਿੱਥੇ ਕਿੱਥੇ ਦਾ ਇਤਿਹਾਸ ਜਾਰੀ ਹੈ।
ਜੈ ਜੈ ਸ਼ੰਕਰ ਦੀ ਜੀ। ਇਹ ਬਹੁਤ ਪੁਰਾਣਾ ਮੰਦਿਰ ਹੈ ਜੀ, ਘੱਟ ਤੋਂ ਘੱਟ ਸੌ ਸਾਲ ਪੁਰਾਣਾ ਮੰਦਿਰ ਹੈ। ਇੱਥੇ ਸੰਗਤਾਂ ਹਰ ਸਾਲ ਸੰਗਤਾਂ ਦੀ ਤਰ੍ਹਾਂ ਮੇਲਾ ਮਨਾਇਆ ਜਾਂਦਾ ਹੈ ਜੀ। ਜਿਵੇਂ ਧਾਰੋ ਵਾਲੀ, ਤਰੂ ਵਾਲੀ ਤੇ ਪੱਟਿਆਂ ਦੇ ਸਹਿਯੋਗ ਨਾਲ ਇਹ ਮੇਲਾ ਕਰਾਇਆ ਜਾਂਦਾ ਹੈ। ਹਰ ਸਾਲ ਸ਼ਿਵਰਾਤਰੀ ਦਾ ਮੇਲਾ ਬੜੀ ਧੂਮਧਾਮ ਨਾਲ ਕਰਾਇਆ ਜਾਂਦਾ ਹੈ ਜੀ।
ਇਹ ਜਿਹੜੇ ਕਿੰਨੇ ਪਿੰਡ ਇਕੱਠੇ ਹੋ ਕੇ ਲ- ਆਪਣਾ ਇਹਦਾ ਇਤਿਹਾਸ ਮਨਾਉਂਦੇ ਨੇ?
ਇਹਦਾ ਘੱਟ ਤੋਂ ਘੱਟ ਵੀ ਤੇ ਮੈਨੂੰ ਜਦ ਤੱਕ ਮੇਰੀ ਨੌਲੇਜ ਆ, ਸੌ ਸਾਲ ਪੁਰਾਣਾ ਆ ਇਹਦਾ ਇਤਿਹਾਸ ਆ। ਔਰ ਮੈਨੂੰ ਕੋਈ ਸੱਤ ਅੱਠ ਸਾਲ ਹੋ ਗਿਆ ਇੱਥੇ ਸੇਵਾ ਕਰਦਿਆਂ ਨੂੰ ਜੀ। ਮੈਂ ਤਾਂ ਇੱਥੋਂ ਬਹੁਤ ਕੁਝ ਲਿਆ ਜੀ। ਬਾਕੀ ਸੰਗਤਾਂ ਬਹੁਤ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ। ਜੋ ਵੀ ਇੱਥੇ ਆਉਂਦਾ ਆਪਣੀ ਸ਼ਰਧਾ ਭਾਵਨਾ ਨਾਲ, ਉਹਨਾਂ ਦੀ ਹਰ ਕੋਈ ਸ਼ਰਧਾ ਭਾਵਨਾ ਪੂਰਨ ਹੁੰਦੀ ਹੈ ਜੀ।
ਇਹ ਜਿਹੜੀ ਸ਼ਿਵਰਾਤਰੀ ਦਾ ਮੇਲਾ ਲੱਗਦਾ ਹੈ, ਇਹ ਤੁਸੀਂ ਹਰ ਸਾਲ ਲਾਉਂਦੇ ਇੱਥੇ ਮੇਲਾ?
ਹਾਂਜੀ, ਹਰ ਸਾਲ ਲੱਗਦਾ ਜੀ ਸ਼ਿਵਰਾਤਰੀ ਦਾ ਮੇਲਾ ਬੜੀ ਧੂਮਧਾਮ ਨਾਲ। ਜਿੱਦਾਂ ਜਿੱਦਾਂ ਮਤਲਬ ਹਰ ਸਾਲ ਕੋਈ ਨਾ ਕੁਝ ਇੱਥੇ ਵੱਖਰਾ ਕੀਤਾ ਜਾਂਦਾ ਹੈ। ਬਹੁਤ ਹੀ ਉਤਸ਼ਾਹ ਨਾਲ ਇੱਥੇ ਸੰਗਤਾਂ ਆਉਂਦੀਆਂ ਨੇ ਜੀ। ਸਾਡੇ ਮਤਲਬ ਲਾਗੇ ਚਾਗੇ ਘੱਟੋ ਘੱਟ ਦਸ ਕਿਲੋਮੀਟਰ ਦੇ ਆਲੇ ਦੁਆਲੇ ਦੇ ਵਿੱਚ ਇਹੀ ਮੇਲਾ ਲੱਗਦਾ ਹੈ ਜੀ।
ਮੈਂ ਆਪਣੇ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਆਹ ਸੰਗਤਾਂ ਨਾਲ ਹਜੂਮ ਵਿਖਾਇਆ ਜਾਵੇ ਕਿੱਦਾਂ ਮੇਲਾ ਲੱਗਾ ਏ ਤੇ ਆਪਣੀ ਤਨ ਮਨ ਨਾਲ ਸੇਵਾ ਕਰਕੇ ਸੰਗਤਾਂ ਨੂੰ ਨਿਹਾਲ ਕਰਦੇ ਪਏ ਨੇ ਤੇ ਆਪਣੇ ਸੰਗਤਾਂ ਕਿੱਦਾਂ ਧੂਮ ਧਾਮ ਨਾਲ ਸ਼ਿਵਰਾਤਰੀ ਦਾ ਮਹਾ ਉਤਸਵ ਮਨਾ ਰਹੀਆਂ ਨੇ। ਬਹੁਤ ਹੀ ਮੇਲੇ ਦੀਆਂ ਰੌਣਕਾਂ ਨੇ।
ਮੈਂ ਇੱਕ ਗੱਲ, ਜਿਹਨੇ ਜਿਹਨੇ ਚਾਹ ਪੀ ਲਈ ਹੈ, ਇੱਕ ਵਾਰ ਹੱਥ ਉੱਪਰ ਨੂੰ ਕਰਕੇ ਮੈਨੂੰ ਦੱਸਿਓ। ਮੇਰੀਆਂ ਮਾਵਾਂ, ਭੈਣਾਂ ਵਾਂ, ਬਜ਼ੁਰਗ ਬੈਠੇ ਆ। ਤੇ ਕਹਿੰਦੇ ਹੁੰਦੇ ਜਿਹੜਾ ਮਹਾਰਾਜ
ਤੂੰ ਹੀ ਖਵਾ ਕਰ ਦੇਣਾ, ਮਾਰ ਦੇ ਕਿਤੇ।
ਮਿੱਠੀ ਮਿੱਠੀ ਤਾੜੀ ਨਾਲ ਕੀ ਕਹਿਣਾ? ਗਣਪਤੀ ਵਰਗਾ।
ਗਣਪਤੀ ਵਰਗਾ ਸਭ ਤੋਂ ਪਹਿਲੇ ਹੁੰਦੀ ਪੂਜਾ, ਸਭ ਤੋਂ ਪਹਿਲੇ ਗਜ ਮੁਖ ਘੋੜੇ ਕਰ ਗਜੇ ਨੂੰ ਮਨਾਈਏ, ਸਾਰੇ ਕੰਮ ਰਾਸ ਹੋਣਗੇ। ਗਣਪਤੀ ਸਾਰੀ ਸੰਗਤ ਦੇ ਨਾਮ ਤੋਂ ਬੜਾ ਮਾਣ ਕਰਦੇ। ਇਹ ਜਿਹੜਾ ਮਾਣ ਹੁੰਦਾ, ਇਹ ਬੜੀਆਂ ਖੁਸ਼ੀਆਂ ਤੇ ਭਾਗਾਂ ਤੇ ਕਰਮਾਂ ਵਾਲਾ ਹੁੰਦਾ। ਇੱਕ ਵਾਰ ਤਾੜੀ ਮਾਰੋ ਰਜਿੰਦਰ ਭਾਈ ਦੇ ਨਾਮ ਦੀ ਜਰਾ, ਜਿਨ੍ਹਾਂ ਨੇ ਏਡਾ ਉਪਰਾਲਾ। ਗਣਪਤੀ ਵਰਗਾ ਦੇਵ ਨਾ ਦੂਜਾ, ਗਣਪਤੀ ਵਰਗਾ ਦੇਵ ਨਾ ਦੂਜਾ, ਗਣਪਤੀ ਵਰਗਾ ਦੇਵ ਨਾ ਦੂਜਾ, ਗਣਪਤੀ ਵਰਗਾ ਦੇਵ ਨਾ। ਗਣਪਤੀ ਗਣੇਸ਼ ਨੂੰ ਮਨਾਈਏ, ਸਾਰੇ ਕੰਮ ਰਾਸ ਹੋਣਗੇ। ਗਣਪਤੀ ਗਣੇਸ਼ ਨੂੰ ਮਨਾਈਏ, ਸਾਰੇ ਕੰਮ ਰਾਸ। ਸਿੱਧੇ ਦੇ ਮਾਲਕ ਨੂੰ ਮਨਾਓ। ਗਣਪਤੀ ਦੀ ਗਣੇਸ਼ ਨੂੰ ਮਨਾਈਏ, ਸਾਰੇ ਕੰਮ ਆਸ ਹੋਣਗੇ।
India crime news, जुल्म के खिलाफ जंग। आप देख रहे हैं India crime news.